ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਬਾਈ ਦੇ, ਤੇ ਬਾਕੀ ਤੁਹਾਨੂੰ ਬਾਈ ਦਾ ਐਡਰੈਸ ਤਾਂ ਵੈਸੇ ਪਹਿਲਾਂ ਜਾਣਦੇ ਹੋਵੋਗੇ ਤੁਸੀਂ, ਵੀਡੀਓ ਦੇਖੀ ਬਾਈ ਦੀ, ਬਹੁਤ ਵੀਡੀਓ ਪਾਈਆਂ ਬਾਈ ਜੀ ਬਾਈ ਦੀਆਂ। ਤੇ ਬਾਕੀ ਆਪਾਂ ਕਰਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰ ਜੀ ਆਪਣਾ?
ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ।
ਠੀਕ ਹੈ ਜੀ।
ਪਿੰਡ ਵੀਰੇ ਆਪਣਾ ਵੱਡਾ ਛੀਨੀਵਾਲ ਕਲਾਂ ਦਾ, ਜਿਹੜਾ ਘਰ ਆ ਛੀਨੀਵਾਲ ਕਲਾਂ ਤੋਂ ਦੋ ਕਿਲੋਮੀਟਰ ਚੱਲ ਕੇ ਕਲਾਂ ਦੇ ਨੇੜੇ ਆ ਕੇ ਆਪਣਾ ਵੀਰੇ ਘਰ ਹੈਗਾਗਾ।
ਠੀਕ ਹੈ ਜੀ।
ਜਿਹੜਾ ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ।
ਠੀਕ ਹੈ ਜੀ।
ਤੇ ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ, ਜੇ ਤੁਸੀਂ ਸਾਨੂੰ ਹੈਲੋ ਦਾ ਮੈਸੇਜ ਕਰੋਗੇ ਤਾਂ ਤੁਹਾਨੂੰ ਸਾਡੀ ਲੋਕੇਸ਼ਨ ਵੀਰੇ ਸਿੱਧੀ ਫਾਰਮ ਤੇ ਲਿਆਊਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਆਪਣੇ ਕੋਲ ਕਿੰਨੀਆਂ ਗਾਈਆਂ ਵਿਕਾਊ ਹੁੰਦੀਆਂ ਜੀ?
ਉਹ ਮੇਰੇ ਕੋਲੇ ਵੀਰੇ ਦੇਖੋ, ਆਪਾਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਹੈਗੇ ਗੇ।
ਠੀਕ ਹੈ ਜੀ।
ਆਪਣੇ ਕੋਲੇ ਵੀਰੇ ਤਕਰੀਬਨ ਪੰਜ ਪੰਜ ਛੇ ਛੇ ਦਿਨਾਂ ਬਾਅਦ ਲਾਟ ਆਉਂਦੇ ਆ। ਤਕਰੀਬਨ ਵੀਰੇ ਆਪਣੇ ਕੋਲੇ ਸੱਠ ਸੱਠ ਗਾਈਆਂ ਤੱਕ ਵੀ ਜਾ ਲੈਣੀਆਂ ਨੇ।
ਠੀਕ ਹੈ ਜੀ।
ਜਿਵੇਂ ਆਪਣਾ ਕੱਲ ਦਾ ਲਾਟ ਆ ਦਸ ਤਰੀਕ ਦਾ ਮਹੀਨਾ ਦੋ ਹਜ਼ਾਰ ਤੇਈ, ਦਿਨ ਮੰਗਲਵਾਰ ਵੀਰੇ।
ਠੀਕ ਹੈ ਜੀ।
ਕੱਲ ਦੇ ਲਾਟ ਦੇ ਵਿੱਚ ਆਪਣੇ ਕੋਲੇ ਪੈਂਤੀ ਕੁ ਨਗ ਵੀਰੇ ਵਿਕਰੀ ਲਈ ਹਾਜ਼ਰ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਆਉਂਦੇ ਜੀ ਜਾਨਵਰ ਆਪਣੇ ਕੋਲ ਤੁਹਾਡੇ ਕੋਲ?
ਮੇਰੇ ਕੋਲੇ ਵੀਰੇ ਸਾਰੀ ਦੇਖੋ ਜਰਸੀ ਆਪਣੇ ਕੋਲ ਬਹੁਤ ਹੁੰਦੀ ਆ, ਐਚ ਐਫ ਵਾਧੂ ਹੁੰਦੀ ਆ।
ਠੀਕ ਹੈ ਜੀ।
ਐਚ ਐਫ ਵੀਰੇ ਆਪਣੇ ਕੋਲ ਵੱਡੀਆਂ ਫਾਰਮ ਵਾਲੀਆਂ ਬੈੜਾਂ ਆਪਾਂ ਲੈਂਦੇ ਆ, ਮਹਾਰਾਸ਼ਟਰ ਦਾ ਕੰਮ ਕਰਦੇ ਆ ਆਪਾਂ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ।
ਠੀਕ ਹੈ ਜੀ।
ਤੇ ਸਾਹੀਵਾਲ ਬੈੜ ਵੀ ਹੁੰਦੀ ਆ ਵੀਰੇ, ਸਾਰੇ ਤਰ੍ਹਾਂ ਦੀ ਬੈੜ ਆ ਜਾਂਦੀ ਆ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ।
ਹੁਣ ਮੈਨੂੰ ਪੰਜ ਚਾਰ ਵੀਡੀਓ ਆਹ ਦਿਖਾਓ ਜੀ ਆਪਣੀਆਂ।
ਹਾਂ, ਤੁਹਾਨੂੰ ਵੀਰੇ ਨਗ ਦਿਖਾ ਦੇਣੇ ਆਗੇ, ਉਦਾਂ ਤੁਹਾਨੂੰ ਤੁਸੀਂ ਇੱਧਰ ਆ ਜਾਓ, ਤੁਹਾਨੂੰ ਤੋਰ ਕੇ ਤੁਹਾਨੂੰ ਨਗ ਦਿਖਾਵਾਂਗੇ।
ਠੀਕ ਹੈ ਜੀ।
ਸਾਡੇ ਕੋਲ ਦੇਖੋ ਵੀਰੇ, ਜਿਵੇਂ ਇਸ ਤਰ੍ਹਾਂ ਬੱਸੀ ਤਾਜ਼ੀ ਸੂਈ ਆ ਜੀ, ਤਾਜ਼ੀ ਸੂਈ ਆ, ਅਠਾਰਾਂ ਕਿਲੋ ਬੌਲੀ ਹੈਗੀ ਆ ਵੀਰੇ, ਦੂਜਾ ਸੂਆ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਇਸ ਤਰ੍ਹਾਂ ਦੇਖੋ ਜਿੰਦ ਜਾਨ ਵਾਲੀ ਬੈੜ ਆ ਵੀਰੇ, ਇਸ ਤਰ੍ਹਾਂ ਦੀ ਬੈੜ ਆ, ਵੀਹ ਦਿਨ ਦੀ ਕੱਚੀ ਆ।
ਠੀਕ ਹੈ।
ਇਹ ਜਿਹੀਆਂ ਮਹਾਰਾਸ਼ਟਰ ਬੈੜਾਂ ਵੱਧ ਜਾਂਦੀਆਂ ਨੇ।
ਠੀਕ ਹੈ ਜੀ।
ਹਾਂ, ਵੀਹ ਦਿਨ ਦੀ ਕੱਚੀ ਆ, ਜਿੰਦ ਜਾਨ ਦਾ ਕੋਈ ਅੰਤ ਨਹੀਂ, ਫਾਰਮ ਵਾਲੀ ਬੱਸੀ ਆ।
ਠੀਕ ਹੈ ਜੀ।
ਅੱਗੇ ਆ ਜੋ ਵੀਰੇ ਬੱਸੀ ਆ ਜੀ, ਚਾਰ ਦੰਦ, ਚਾਰ ਦੰਦ ਪਲੂਣ ਬੱਸੀ ਆ, ਇਹ ਵੀ ਪੰਦਰਾਂ ਦਿਨ ਦੀ ਕੱਚੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਾਰਮਾਂ ਦੇ ਵਿੱਚੋਂ ਵੀਰੇ ਜਿਹੜਾ ਮਹਾਰਾਸ਼ਟਰ ਨੂੰ ਮਾਲ ਜਾਂਦਾ ਨਾ, ਥੋੜਾ ਜਿਹਾ ਤਕਰੀਬਨ ਕੱਚਾ ਆ ਜਾਂਦਾ ਹੈਗਾ।
ਠੀਕ ਹੈ ਜੀ।
ਤੇ ਅੱਗੇ ਦਿਖਾਉਣੇ ਹੈਗੇ।
ਠੀਕ ਹੈ।
ਹਾਂਜੀ, ਤੋਰੋ ਵੀਰ ਜੀ, ਨਾਲ ਤੋੜ ਦਿਓ। ਆ ਦੇਖੋ ਵੀਰੇ, ਦੂਜਾ ਸੂਆ ਬਾੜਾ, ਦੰਦਾਂ ਦੇ ਵਿੱਚ ਤਾਂ ਠੀਕ ਆ, ਬਾਕੀ ਥਣ ਲੇਵਾ ਦੇਖੋ ਵੀਰੇ। ਤੇ ਚੰਗਾ ਦੁੱਧ ਪਾਉਣ ਵਾਲੀਆਂ ਹੈਗੀਆਂ ਵੀਰੇ, ਜਾਤ ਬਰੀਡ ਵਾਲੀਆਂ ਬੈੜਾਂ ਨੇ ਐਚ ਐਫ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਕੁ ਟਾਈਮ ਰਹਿੰਦਾ ਜੀ ਸੂਣ ਸੂਣਾ ਤੁਸੀਂ ਵੀ ਇਹ?
ਨਹੀਂ ਵੀਰੇ, ਇੱਧਰ ਜਿਹੜਾ ਸਾਰਾ ਮਾਲ ਆ ਇਹ ਸੂਣ ਵਾਲਾ ਹੈਗਾ, ਸਿਰਫ ਇੱਕ ਬੈੜ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ।
ਆ ਦਿਖਾਓ ਵੀਰੇ, ਨੇੜੇ ਤੋਂ ਕੇ ਦਿਖਾਓ, ਦੇਖੋ ਥਣ ਦੇ ਵਿੱਚ ਕਿੰਨਾ ਗੈਪ ਆ ਵੀਰੇ, ਕੱਚੀ ਆ ਵੀਰੇ ਵੀ ਦਸ ਦਿਨ ਦੀ ਬੱਸੀ, ਦੁੱਧ ਚੰਗਾ ਪਾਜੂ ਕਰਮ ਵਾਲੀ ਇਹ ਵੀ।
ਠੀਕ ਹੈ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ ਤੋਰਾ ਤਾਰਾ, ਫੇਸ ਕੁਆਲਿਟੀ ਜੀਤਾ ਫਾਰਮ ਤੋਂ।
ਕੱਦ ਬਿਲ ਵੀਰੇ ਕੋਈ ਅੰਤ ਹੀ ਨਹੀਂ ਕਰਮ ਵਾਲੀ ਦਾ।
ਠੀਕ ਹੈ ਜੀ।
ਇਹ ਸਾਰੇ ਵੀਰੇ ਸਿਲੈਕਟ ਪੀਸ ਆ, ਮਹਾਰਾਸ਼ਟਰ ਨੂੰ ਜਾਂਦੇ ਆ, ਫਾਰਮਾਂ ਵਾਲਾ ਮਾਲ ਹੈਗਾ ਸਾਰਾ ਇਹ ਜੀ, ਸਾਰਾ ਫਾਰਮਾਂ ਦੇ ਵਿੱਚੋਂ ਲਈਦਾ ਜੀ।
ਠੀਕ ਹੈ ਜੀ। ਠੀਕ
ਉਦੋਂ ਅੱਗੇ ਆ ਗਈ ਵੀਰੇ, ਇਹ ਤੇ ਦੰਦੀ ਜਵਾਨ ਸੀ ਆ, ਛੇ ਦੰਦ ਬੱਸੀ ਆ ਜੀ।
ਠੀਕ ਹੈ ਜੀ।
ਇਹ ਤਕਰੀਬਨ ਦੂਜਾ ਸੂਆ ਸੂੰਦੀ ਆ ਵੀਰੇ, ਇਹ ਵੀ ਬਾਰਾਂ ਤੇਰਾਂ ਦਿਨ ਦੀ ਕੱਚੀ ਆ, ਇਹ ਠੋਸਲੇ ਵਿੱਚ ਆ ਗਈ।
ਠੀਕ ਹੈ। ਠੀਕ ਹੈ ਜੀ।
ਤੇ ਇਹਦਾ ਵੀ ਕੱਦ ਵੇਲ ਦਾ ਕੋਈ ਅੰਤ ਨਹੀਂ ਕਰਮ ਵਾਲੀ ਦਾ ਵੀਰੇ, ਬਹੁਤ ਚੰਗੀ ਆ।
ਠੀਕ ਹੈ ਜੀ।
ਉਦੋਂ ਅੱਗੇ ਆ ਵੀਰੇ, ਇਹ ਵੀ ਦੂਜਾ ਸੂਆ ਗਈ ਜੀ, ਇਹ ਵੀ ਦੂਜਾ ਸੂਆ ਗਈ, ਇਹ ਵੀ ਤਕਰੀਬਨ ਵੀਰੇ ਇਸ ਤਰ੍ਹਾਂ ਹੀ ਬਾਰਾਂ ਤੇਰਾਂ ਦਿਨ ਦੀ ਕੱਚੀ ਹੈਗੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਇਹਨਾਂ ਰੇਟ ਰੂਟ ਵੀਰੇ?
ਉਹ ਰੇਟ ਵੀਰੇ ਦੇਖੋ, ਤੁਹਾਨੂੰ ਰੇਟ ਸਾਰੇ ਦੱਸਦੇ ਆ, ਵੱਡੀਆਂ ਫਾਰਮਾਂ ਵਾਲੀਆਂ ਤਕਰੀਬਨ ਇਹ ਅੱਸੀ ਹਜ਼ਾਰ ਤੋਂ ਮਾਲ ਵੀ ਉੱਪਰ ਨੂੰ ਜਾ ਕੇ ਸ਼ੁਰੂ ਹੁੰਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਅਦਰ ਅੱਗੇ ਵੀ ਤੋਰਦਾ ਦੇਖੋ ਵੀਰੇ, ਬੱਸੀ ਹੈ ਵੀਹ ਦਿਨ ਦੀ ਕੱਚੀ ਆ।
ਠੀਕ ਹੈ ਜੀ।
ਇਹ ਦੁੱਧ ਵੀ ਅੰਤ ਨਹੀਂ ਕੋਈ ਕਰਮ ਵਾਲੀ ਦਾ, ਕਾਫੀ ਦੁੱਧ ਪਾ ਕੇ ਇਹ ਫਾਰਮ ਚੋਂ ਲਈ ਆ। ਤੋਰ ਤੇ ਮਾੜੀ ਵੀਰ ਜੀ ਇਹ ਵੀ ਬੈਠ।
ਇਹ ਵੀ ਤੋੜ ਦਿਓ।
ਦੇਖ ਸਕਦੇ ਹੋ ਭਰਾ।
ਬਿਲਕੁਲ ਵੀਰੇ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਆੜ੍ਹਤੀਆਂ ਦੇ ਸਿਰਹਾਣੇ ਵਰਗੀ ਪਈ ਆ।
ਠੀਕ ਹੈ।
ਉਦਾਂ ਹੀ ਵੀਰ ਕਹਿ ਦਈਏ, ਜਦੋਂ ਕੋਈ ਬੰਦਾ ਆਊਗਾ ਵੀਰੇ, ਦੋ ਘੜੀਆਂ ਖੜਾ ਦੇਖੂਗਾ।
ਠੀਕ ਹੈ ਜੀ।
ਹਾਂ, ਤੋੜ ਦਿਓ ਮਾੜੀ ਜੀ। ਬੱਸੀ ਦਾ ਵੀਰੇ ਅੰਤੀ ਕੋਈ ਨਹੀਂ, ਪੋਲੀ ਪਾਲੀ ਦੇਖੋ ਕਿੰਨੀ ਪਈ ਆ ਥੱਲਿਓ।
ਠੀਕ ਹੈ ਜੀ।
ਵੀਹ ਬਾਈ ਦਿਨ ਦੀ ਇਹ ਕੱਚੀ ਹੈਗੀ ਆ।
ਠੀਕ ਹੈ।
ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਹੈ ਜੀ। ਦੇਖ ਸਕਦੇ ਹੋ ਫੇਸ ਕੁਆਲਿਟੀ ਪੂਰਾ ਤਰ੍ਹਾਂ ਤੁਹਾਡੇ ਸਾਹਮਣੇ ਹੈ ਜੀ।
ਦਿਖਾ ਦਿਓ, ਬਲ ਢਿੱਲਾਂ ਬਹੁਤ ਪਈਆਂ ਨੇ, ਕੱਚੀ ਹੈਗੀ ਕਾਫੀ ਥੋੜੀ ਜੀ ਇਹਦਾ।
ਠੀਕ ਹੈ ਜੀ। ਬਈ ਜੀਤਾ ਫਾਰਮ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ।
ਨੇੜੋਂ ਮੋੜ ਲਿਆ ਕਰੋ ਵੀਰ ਜੀ, ਨੇੜੋਂ ਮੋੜ ਲਿਆ ਕਰੋ।
ਲਿਆ ਲਾ ਵੀਰੇ, ਮੋੜ ਲਿਆ। ਠੀਕ ਹੈ।
ਸੌ ਕਿਲੋਮੀਟਰ ਘੁਮਾਂਗੇ ਤਾਂ ਦੋ ਚਾਰ ਦੇਖਣ ਨੂੰ ਮਿਲਦੇ ਆ ਫਾਰਮਾਂ ਦੇ ਵਿੱਚ।
ਠੀਕ ਹੈ ਜੀ।
ਇਹ ਫਾਰਮਾਂ ਦੇ ਵਿੱਚੋਂ ਵੀਰੇ ਸੌ ਸੌ ਬੈੱਡ ਦੇ ਵਿੱਚੋਂ ਸਿਲੈਕਟ ਕੱਢੀਆਂ ਹੋਈਆਂ ਨੇ।
ਠੀਕ ਹੈ।
ਉਦੋਂ ਅੱਗੇ ਬੱਸੀ ਆ ਗਈ ਵੀਰ ਜੀ, ਆ ਦੇਖੋ ਬੱਸੀ ਦਾ ਅੰਤੀ ਕੋਈ ਨਹੀਂਗਾ।
ਠੀਕ ਹੈ।
ਇਹ ਛੇ ਦੰਦ ਆ ਜੀ, ਤਕਰੀਬਨ ਵੀਹ ਦਿਨ ਦੀ ਕੱਚੀ ਹੈ।
ਹਾਂਜੀ।
ਇਹ ਵੀ ਸਾਰਾ ਮਾਲ ਜਿਹੜਾ ਤੁਹਾਨੂੰ ਦਿਖਾਇਆ ਗਿਆ, ਸਾਰਾ ਮਹਾਰਾਸ਼ਟਰ ਦਾ ਸਿਲੈਕਟਡ ਆ ਜੀ ਇਹ।
ਠੀਕ ਹੈ ਜੀ।
ਹਾਂ, ਸਾਰਾ ਮਹਾਰਾਸ਼ਟਰ ਨੂੰ ਲੋਡ ਕਰਨਾ ਹੈਗਾ। ਆਹ ਦੇਖੋ ਵੀਰੇ, ਇਹਦਾ ਵੀ ਕੋਈ ਅੰਤ ਨਹੀਂਗਾ। ਇਹ ਕੱਲੀਆਂ ਕਹਿਣ ਦੀਆਂ ਗੱਲਾਂ, ਚਾਲੀ ਚਾਲੀ ਕਿਲੋ ਦੁੱਧ ਚੋਣ ਵਾਲੀਆਂ ਵਹਿੜਾਂ ਹੈਗੀਆਂ ਨੇ। ਆਹ ਵੀ ਤੋੜ ਦਿਓ ਜੀ।
ਠੀਕ ਹੈ।
ਇਹ ਛੇ ਦੰਦ ਆ ਵੀਰੇ ਪਿਓਰ, ਦੂਜਾ ਸੂਆ ਗਈ।
ਠੀਕ ਹੈ।
ਬਾਕੀ ਜਿਹੜਾ ਇਹਦੇ ਵਿੱਚੋਂ ਸਿਰਫ ਦੋ ਵਹਿੜਾਂ ਦਾ ਰਿਕਾਰਡ ਦਾ ਨਹੀਂ ਪਤਾ ਹੈਗਾ, ਇਹਦਾ ਜਿਹੜਾ ਸੀਮਨ ਲੱਗਿਆ, ਕਿਹੜੇ ਅੱਗੇ ਸੀਮਨ ਆਗੇ, ਸਾਰਾ ਸਾਡੇ ਕੋਲ ਰਿਕਾਰਡ ਇਹਨਾਂ ਦਾ ਹੈਗਾ ਗਾ।
ਠੀਕ ਹੈ ਜੀ।
ਕਿਉਂ ਫਾਰਮਾਂ ਦੇ ਵਿੱਚੋਂ ਵੀਰੇ ਮਾਲ ਸਾਰਾ ਆਪਾਂ ਰਿਕਾਰਡ ਮੁਤਾਬਕ ਹੀ ਲੈਂਦੇ ਆਂਗੇ।
ਸਾਰਾ ਰਿਕਾਰਡ ਹੈ ਜੀ। ਠੀਕ ਹੈ ਜੀ।
ਜਿਹੜਾ ਘਰੋਂ ਬੰਦੇ ਹੁੰਦੇ ਆ, ਉਹ ਤਾਂ ਵੀਰੇ ਉਹਦਾ ਦੇਖੋ ਤੁਹਾਨੂੰ ਪਤਾ ਵੀ ਰਿਕਾਰਡ ਨਹੀਂ ਮਿਲਦਾ।
ਸਹੀ ਗੱਲ ਹੈ।
ਇਹੋ ਜਿਹੀਆਂ ਵਹਿੜਾਂ ਵੀਰੇ ਘਰਾਂ ਦੇ ਵਿੱਚੋਂ ਤਾਂ ਬਹੁਤ ਮੁਸ਼ਕਲ ਨਾਲ ਮਿਲਦੀਆਂ ਨੇ। ਇਹ ਫਾਰਮਾਂ ਦੇ ਵਿੱਚੋਂ ਕੱਢਿਆ ਹੋਇਆ ਮਾਲ ਆ ਸਾਰਾ ਜੀ।
ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ ਕਾਫੀ ਤੁਹਾਡੇ ਸਾਹਮਣੇ।
ਇਹ ਬੱਸੀਆਂ ਕੱਚੀਆਂ ਨੇ ਬਿਲਕੁਲ, ਜਦੋਂ ਡਾਲੇ ਤੇ ਆ ਗਈਆਂ ਵੀਰੇ ਉਦੋਂ ਦੱਸਣਗੀਆਂ ਵੀ ਅਸੀਂ ਚੀਜ਼ ਹੈਗੀ ਆ।
ਠੀਕ। ਸਹੀ ਗੱਲ ਹੈ ਜੀ, ਸਹੀ ਗੱਲ।
ਤੋਂ ਅੱਗੇ ਆ ਗਈ ਵੀਰੇ ਜਰਸੀ ਆ ਦੇਖੋ।
ਠੀਕ ਹੈ ਜੀ।
ਜਰਸੀ ਆ ਗਈ ਵੀਰੇ, ਇਹ ਦੋ ਦੰਦ ਬੱਸੀ ਆ ਜੀ।
ਠੀਕ ਹੈ ਜੀ।
ਜਰਸੀ ਆ ਗਈ, ਇਹ ਦੋ ਦੰਦ ਕੱਚੀ ਆ।
ਠੀਕ ਹੈ ਜੀ।
ਤਕਰੀਬਨ ਇਹ ਕੱਚੀ ਵੀਰੇ ਇਹ ਮੰਨ ਕੇ ਚੱਲੋ ਵੀ ਆਪਣੀ ਬਾਰਾਂ ਤੇਰਾਂ ਦਿਨ ਦੀ ਕੱਚੀ ਹੈਗੀ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਦੋ ਦੰਦ ਬੱਸੀ ਆ, ਬਾਰਾਂ ਤੇਰਾਂ ਦਿਨ ਦੀ ਕੱਚੀ ਹੈਗੀ ਆ।
ਠੀਕ ਹੈ ਜੀ।
ਕੋਈ ਅੰਤ ਹੀ ਨਹੀਂ ਇਹਦਾ ਕਰਮ ਵਾਲੀ ਦਾ।
ਠੀਕ ਹੈ ਜੀ।
ਤੇ ਤੁਹਾਨੂੰ ਵੀਰੇ ਆਪਾਂ ਤੋੜ ਕੇ ਦਿਖਾਉਂਦੇ, ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਜਿਹੜੀ ਗੱਲ ਕਵਾਂਗੇ ਉਹ ਹੋਊਗੀ। ਬਾਕੀ ਆਪਾਂ ਵੀਰੇ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਗੇ, ਪੰਜ ਪੰਜ ਛੇ ਛੇ ਦਿਨਾਂ ਬਾਅਦ ਲਾਟ ਆਉਂਦੇ ਆ।
ਠੀਕ ਹੈ ਜੀ।
ਤਕਰੀਬਨ ਆਪਣੇ ਕੋਲ ਜਿਵੇਂ ਹੁਣ ਆਹ ਗਿਆਰ੍ਹਵਾਂ ਮਹੀਨਾ ਦੀ ਚੜੂਗਾ, ਉਦੋਂ ਬਾਅਦ ਵੀਰੇ ਸੱਤਰ ਸੱਤਰ ਤੱਕ ਵੀ ਵਗ ਜਾਂਦੀਆਂ ਨੇ।
ਠੀਕ ਹੈ ਜੀ।
ਜਿਹੜਾ ਦਸਵਾਂ ਮਹੀਨਾ ਗਾ ਜਾਂ ਆਪਣਾ ਜਾ ਕੇ ਵੀਰੇ ਚੌਥਾ ਮਹੀਨਾ ਹੁੰਦਾ, ਉਹ ਥੋੜਾ ਜਿਹਾ ਬੱਤੀ ਪੈਂਤੀ ਤੱਕ ਆਉਣੇ ਹੈਗੇ।
ਠੀਕ ਹੈ ਜੀ।
ਨਹੀਂ ਸਿਆਲ ਦਾ ਸੱਤਰ ਸੱਤਰ ਤੇ ਜਾ ਵੜਿਆ ਦਾ ਵੀਰੇ ਕੰਮ ਆਪਣਾ।
ਬਾਈ ਜੀ, ਰੇਟ ਰੂਟ ਦਾ ਨਾ ਦੱਸੋ ਜਰਸੀ ਦਾ ਮਾੜਾ ਮੋਟਾ।
ਅਹ ਵੀਰੇ ਜਿਹੜੀ ਜਰਸੀ ਆ, ਰੇਟ ਜਰਸੀ ਦਾ ਵੀਰੇ ਚਾਲੀ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਤੱਕ ਰੇਂਜ ਹੁੰਦੀ ਆ।
ਠੀਕ ਹੈ ਜੀ।
ਚਾਲੀ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਤੱਕ ਰੇਂਜ ਹੁੰਦੀ ਆ।
ਠੀਕ ਹੈ ਜੀ।
ਜਿਹੜੀ ਆ ਫਾਰਮ ਵਾਲੀ ਵੱਡੀ ਵਹਿੜ ਆ ਵੀਰੇ, ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਵੀਹ ਹਜ਼ਾਰ ਤੱਕ ਦਾ ਰੇਂਜ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਵਿੱਚ ਇਹਦੇ ਵਿੱਚ ਵੀ ਸਾਡੇ ਕੋਲ ਐਚ ਐਫ ਦੇ ਵਿੱਚ ਵੀ ਆ ਜਾਂਦੀ ਹੈਗੀ, ਪੰਜਾਹ ਦੀ, ਪਚਵੰਜਾ ਦੀ ਵੀ ਆ ਜਾਂਦੀ ਆ।
ਠੀਕ ਹੈ ਜੀ।
ਜਿਹੜਾ ਕੱਲ੍ਹ ਵਾਲਾ ਲਾਟ ਉਹਦੇ ਵਿੱਚ ਪੰਦਰਾਂ ਨਗ ਵੀਰੇ ਘੱਟੋ ਘੱਟ ਸੂਏ ਵੇ ਨੇ।
ਠੀਕ ਹੈ ਜੀ।
ਇਹ ਤਾਂ ਮਾਲ ਉੱਦਾਂ ਇੱਧਰ ਆ ਗਿਆ ਕਿ ਸਾਰਾ ਸੂਣ ਵਾਲਾ ਮਾਲ ਆ।
ਠੀਕ ਹੈ ਜੀ।
ਜਿਹੜਾ ਦੂਜਾ ਮਾਲ ਆ ਵੀਰੇ, ਉਹ ਪੰਦਰਾਂ ਨਗ ਤਾਜ਼ੇ ਸੂਏ, ਟੋਟਲ ਪੈਂਤੀ ਨਗ ਹੋਣਗੇ ਸੁਬਾਹ ਲਈ।
ਠੀਕ ਹੈ ਜੀ।
ਉਦੋਂ ਅੱਗੇ ਆ ਜਾਓ, ਦੇਖੋ ਵੀਰੇ, ਇਹਦੇ ਵਿੱਚ ਇਸ ਤਰ੍ਹਾਂ ਜਰਸੀ ਲੈਣ ਦੇ ਵੀਰ ਹੁੰਦੇ ਹੈਗੇ, ਉਹ ਵੀ ਇਹੀ ਹੈਗੀ।
ਠੀਕ ਹੈ ਜੀ। ਇਹਦਾ ਦੱਸ ਦਿਓ ਮੇਰਾ ਡਿਟੇਲ।
ਇਹ ਵੀਰੇ ਹੈ ਇਹ ਵੀ ਪਹਿਲਾ ਸੂਆ, ਇਹ ਮੂੰਹੋਂ ਚਾਰ ਦੰਦ ਆ ਜੀ, ਮੂੰਹੋਂ ਚਾਰ ਦੰਦ ਆ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਚੰਗੇ ਦੁੱਧ ਵਾਲੀ ਆ ਵੀਰੇ, ਦੁੱਧ ਤੋੜ ਕੇ ਦਿਖਾ ਦਿੰਦੇ ਆ। ਆਹ ਤੋਰੋ ਮਾੜੀ ਜੀ, ਇਹ ਤੋਰੋ ਵੀਰੇ।
ਠੀਕ ਹੈ ਜੀ।
ਜਰਸੀ ਉਦਾਂ ਦੀ ਹੈ ਨਹੀਂ ਗੀ ਵੀ ਨਿੱਕੀ ਆ, ਪੂਰੀ ਚੰਗੀ ਆ ਬਰੀਡ ਵਾਲੇ।
ਹਾਂਜੀ ਹਾਂਜੀ।
ਸਾਡੇ ਕੋਲ ਵੀਰੇ ਜ਼ਿਆਦਾਤਰ ਵਪਾਰੀ ਵੀਰ ਵਾਧੂ ਲੈ ਜਾਂਦੇ ਆ ਮਾਲ, ਵਪਾਰੀ ਵੀਰ ਵਾਧੂ ਲੈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਇਹ ਫੇਸ ਕੁਆਲਿਟੀ ਦੇਖ ਸਕਦੇ ਹੋ,
ਆ ਦੇਖੋ ਵੀਰੇ, ਲੇਵੇ ਦਾ ਦਿਖਾ ਦਿਓ, ਲਵੇ ਲਾ ਦਿਓ ਮਾਲ।
ਦੇਖ ਸਕਦੇ ਹੋ ਲੇਬਰ ਬਾਈ। ਠੀਕ ਹੈ ਜੀ।
ਠੋਸ ਲੇਵੇ ਦੀ ਵੀਰੇ ਦੱਸੂਗੀ ਇਸ ਤਰ੍ਹਾਂ ਦਾ।
ਠੀਕ ਹੈ ਜੀ। ਚੱਲ ਵੀਰੇ, ਤੋਰਾ ਤਾਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਬਾਈ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਜੀ ਵੀ ਕਿਹੜੇ ਦਿਨ ਨੂੰ ਆਉਣਾ, ਕੱਲ੍ਹ ਨੂੰ। ਪੈਂਤੀ ਪੈਂਤੀ ਨਗ ਵਿਕਾਊਗਾ ਬਾਈ ਜੀ ਕੋਲ। ਠੀਕ ਹੈ ਜੀ। ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਹਾਂਜੀ ਬਾਈ ਜੀ।
ਉਦੋਂ ਅੱਲੇ ਵੀ ਐਰ ਸਰ ਆ ਗਈ ਜੀ, ਐਰ ਸਰ ਆ ਗਈ, ਉਦੋਂ ਅੱਗੇ ਉਹ ਸਾਈ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰੇ ਮਗਰਲਾ ਗਰਾਊਂਡ ਵੀ ਫੁੱਲ ਆ, ਇਹ ਨਹੀਂ ਗੱਲ ਕੋਈ ਮਗਰਲਾ ਗਰਾਊਂਡ ਦੇ ਸੂਈਆਂ ਮੈਂ ਬਹਿੜਾ ਹੈਗੀਆਂ ਪੰਦਰਾਂ, ਬਾਕੀ ਮਾਲ ਆਉਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਸਵੇਰ ਦੇ ਲਈ ਜੇ ਪੈਂਤੀ ਕਹੀਆਂ ਤੇ ਇਹ ਨਹੀਂ ਵੀ ਵੀਹ ਹੋਣਗੀਆਂ ਪੂਰੀਆਂ, ਪੈਂਤੀ ਨਾਲ ਹੋਣਗੇ ਜੀ।
ਠੀਕ ਹੈ ਜੀ।
ਜੇ ਪੈਂਤੀ ਬੋਲਿਆ ਤਾਂ ਪੈਂਤੀ ਹੋਣਗੇ, ਕਾਫੀ ਮਾਲ ਹੁੰਦਾ ਵੀਰੇ ਆਪਣੇ ਕੋਲੇ।
ਠੀਕ ਹੈ ਜੀ।
ਛੋਟੇ ਭਾਅ ਤੋਂ ਲੈ ਕੇ ਜਿੰਨਾ ਵੱਡਾ ਮਰਜ਼ੀ ਭਾਅ ਲਾ ਲਓ ਜੀ, ਸਾਰੇ ਭਾਅ ਮਿਲਣਗੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਵੀ ਸਾਰੀ ਹੈਗੀ ਆ।
ਠੀਕ ਹੈ ਜੀ।
ਪੰਜਾਬ ਪੰਜਾਬ ਦੇ ਵਿੱਚ ਆਪਣਾ ਇਕੱਲੇ ਦੇ ਤੇਰਾਂ ਰੁਪਏ ਕਿਲੋਮੀਟਰ ਚੱਲਦਾ ਟਰਾਂਸਪੋਰਟ ਦਾ ਜੀ, ਤੇਰਾਂ ਰੁਪਏ ਕਿਲੋਮੀਟਰ ਚੱਲਦਾ ਹੁੰਦਾ।
ਠੀਕ ਹੈ ਜੀ।
ਬਾਕੀ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਵੀ ਸਾਡੇ ਕੋਲੇ ਵੱਡੀ ਆ।
ਠੀਕ ਹੈ ਜੀ।
ਆਨਲਾਈਨ ਪੇਮੈਂਟ ਦੇ ਵਿੱਚ ਆਪਣੇ ਕੋਲ ਵੀ ਸਵੈ ਮਸ਼ੀਨਾਂ ਹੈਗੀਆਂ, ਕ੍ਰੈਡਿਟ ਕਾਰਡ ਦੀ ਪੇਮੈਂਟ ਚੱਕ ਦਈਦੀ ਆ, ਡੈਬਿਟ ਕਾਰਡ, ਆਨਲਾਈਨ ਬਾਕੀ ਵੀਰੇ ਹਰ ਤਰ੍ਹਾਂ ਦੀ ਹੋ ਜਾਂਦੀ ਆ।
ਠੀਕ ਹੈ ਜੀ। ਠੀਕ ਹੈ।
ਬਾਕੀ ਵਿੱਚ ਵੀਰੇ ਅੱਜ ਕੱਲ੍ਹ ਪੜ੍ਹੇ ਲਿਖਿਆ ਹਰ ਵੀਰ ਕੋਲ ਇੱਕ ਵੀਰੇ ਕ੍ਰੈਡਿਟ ਕਾਰਡ ਹੈਗਾਗਾ, ਉਹਤੇ ਵੀ ਪੇਮੈਂਟ ਚੱਕੀ ਜਾਂਦੀ ਹੈਗੀ ਉਸ ਤਰ੍ਹਾਂ ਮਸ਼ੀਨ ਤੇ ਆਪਣੇ ਕੋਲੇ।
ਠੀਕ ਹੈ ਜੀ।
ਕੋਈ ਘੱਟ ਵਾਧਾ ਵੀਰੇ ਗੱਡੀ ਵੀ ਪਾਈ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਇਹਦੇ ਵਿੱਚ ਵਿੱਚ ਬੇਟਾ ਵੀਰੇ ਕੱਚੀਆਂ ਹੈਗੀਆਂ ਨੇ, ਵਿੱਚ ਨਗ ਸੂਏ ਵੇ ਆ ਜੀ।
ਠੀਕ ਹੈ ਜੀ। ਬਾਈ ਜਿਵੇਂ ਬਾਈ ਇੱਕ ਅੱਧੀ ਲੈਣੀ ਕਿਸੇ ਨੂੰ, ਉਹ ਆ ਸਕਦਾ ਕਿ ਨਹੀਂ ਆ ਸਕਦਾ?
ਬਾਕੀ ਹੋਰ ਮਾਲ ਕਾਫੀ ਆਉਣ ਵਾਲਾ ਹੈਗਾ ਜੀ। ਵੀਰੇ ਮਾਲ ਕੱਲਾ ਕੱਲਾ ਹੀ ਵੇਚਾਂਗੇ, ਮਾਲ ਕੱਲਾ ਕੱਲਾ ਹੀ ਵੇਚੀਦਾ, ਕੋਈ ਬੋਲੀ ਨਹੀਂ ਲੱਗਦੀ ਵੀਰੇ, ਕੱਲਾ ਕੱਲਾ ਵੇਚਦੇ ਆ।
ਅੱਛਾ ਜੀ। ਠੀਕ ਹੈ ਜੀ।
ਉਦਾਂ ਵੀ ਯਾਨੀ ਕਿਤੋਂ ਵੀ ਬੰਦੇ ਨੇ ਆਉਣਾ ਵੀਰੇ, ਗੱਡੀ ਦਾ ਗੇਅਰ ਪੰਜਵਾਂ ਪਾ ਕੇ ਹੱਕ ਦਿੰਦਾ ਇੱਥੇ ਨੂੰ ਵੀ ਛੀਨੀਵਾਲ ਕਲਾਂ ਚੱਲਾਂਗੇ ਵੀ ਉੱਥੇ ਚਾਲੀ ਪੰਜਾਹ ਹੋਣਗੀਆਂ, ਉਹਦੇ ਵਿੱਚੋਂ ਵੀਰੇ ਲਾਜ਼ਮੀ ਫਿੱਟ ਆ ਜਾਂਦੇ ਨਗ।
ਠੀਕ ਹੈ ਜੀ। ਅੱਛਾ, ਇੱਕ ਬੰਦੇ ਨੂੰ ਸਿਲੈਕਟ ਕਰਨ ਤੇ ਛੱਡ ਦੇਣ ਵੀ ਭਾਈ ਸਿਲੈਕਟ ਕਰ ਲਾ ਤੂੰ।
ਵੀਰੇ ਜਦੋਂ ਮੇਰਾ ਵੀਰ ਕੋਈ ਵੀ ਆ ਗਿਆ, ਉਹਨੇ ਜਿਹੜੇ ਇੱਕ ਬੈਡ ਦਾ ਸਾਥੋਂ ਮੁੱਲ ਮੰਗ ਲਿਆ, ਇਸ ਬੱਸੀ ਨੂੰ ਮੁੱਲ ਕਰ ਮੰਗ ਲਿਆ, ਅਸੀਂ ਇਹਦਾ ਵੀਰੇ ਨੂੰ ਮੁੱਲ ਕਰ ਦੇਣਾ।
ਠੀਕ ਹੈ ਜੀ।
ਸਾਨੂੰ ਉੱਤੋਂ ਵੀ ਜੇ ਕੋਈ ਦਸ ਹਜ਼ਾਰ ਜ਼ਿਆਦਾ ਕਿਉਂ ਨਾ ਲਾ ਦੇ, ਜਿੰਨਾ ਚਿਰ ਸਾਨੂੰ ਵੀਰ ਜੱਸ ਨੂੰ ਨਹੀਂ ਕਹਿੰਦਾ ਹੈਗਾ, ਉੱਪਰ ਦੀ ਸੌਦਾ ਕੋਈ ਨਹੀਂ ਹੁੰਦਾ ਵੀਰੇ, ਕੋਈ ਦਲਾਲੀ ਨਹੀਂ, ਕੋਈ ਐਕਸਟਰਾ ਖਰਚਾ ਨਹੀਂ, ਕੋਈ ਬੋਲੀ ਨਹੀਂ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ।
ਬਾਕੀ ਵੀਰ ਜੀ ਇੱਕ ਮੈਂ ਬੇਨਤੀ ਹੋਰ ਜ਼ਰੂਰ ਕਰਦਾਗਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰਦਾ ਸੀ, ਆਪਦੇ ਚੈਨਲ ਤੇ ਵੀ ਬੋਲਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰੇ ਕਿਤੋਂ ਵੀ ਤੁਸੀਂ ਨਗ ਲੈਣਾ, ਮੈਂ ਹਰ ਵੀਡੀਓ 'ਚ ਵੀ ਬੋਲਦਾਗਾ, ਕਿਤੋਂ ਵੀ ਨਗ ਲੈਣਾ ਵੀਰੇ ਦੇਖੋ ਆਪਦੀ ਨਿਰਖ ਪਰਖ ਨਾਲ ਲਓ ਜੀ, ਕਿਉਂਕਿ ਦਸ ਰੁਪਈਏ ਵੀ ਬਹੁਤ ਔਖੇ ਬਣਦੇ ਅੱਜ ਕੱਲ੍ਹ ਦੇ ਵਿੱਚ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਕਿਉਂ ਫਿਰ ਵਿੱਚ ਵਪਾਰੀ ਵੀਰ ਲਿਆਉਂਦੇ ਵੀਰੇ, ਜਦੋਂ ਮੈਂ ਵਪਾਰ ਕਰਦਾ ਵੀਰੇ, ਆਪਾਂ ਘਰੇ ਕੋਈ ਗਾਂ ਨਹੀਂ ਬਣਾਉਂਦੇਗੇ।
ਸਹੀ ਗੱਲ ਹੈ ਜੀ।
ਅਸੀਂ ਵੀਰ ਜੀ ਇਹ ਆਪਦੇ ਬਾਹਰੋਂ ਖਰੀਦ ਕੇ ਲੈ ਕੇ ਆਉਣੇ ਆ, ਕਿਉਂ ਸਾਹ ਵਾਲੀ ਚੀਜ਼ ਹੁੰਦੀ ਆ ਵੀਰੇ, ਇਹਦਾ ਫਿਰ ਤੁਹਾਨੂੰ ਪਤਾ ਵੀ ਜ਼ਿੰਮੇਵਾਰੀ ਕਿਸੇ ਚੀਜ਼ ਦੀ ਕੋਈ ਨਹੀਂ ਹੁੰਦੀ ਵਿੱਚ ਵੀਰ ਕਹਿੰਦੇ ਵੀਰੇ ਗਾਰੰਟੀ।
ਹਾਂਜੀ।
ਇੱਥੇ ਨਿਰਖ ਪਰਖ ਨਾਲ ਲੈ ਕੇ ਜਾਓ, ਚਾਹੇ ਪੰਜ ਟਾਈਮ ਚੋਲੋ ਵੀਰੇ, ਕਿਉਂ ਬਾਹਰੋਂ ਜੋ ਗੇਟੋਂ ਬਾਹਰ ਚੀਜ਼ ਹੋ ਜਾਂਦੀ, ਲਾਂਭਾ ਇਹਦਾ ਕੋਈ ਨਹੀਂ ਹੁੰਦਾ।
ਸਹੀ ਗੱਲ ਹੈ ਜੀ।
ਕਿਸੇ ਫਾਰਮ ਤੋਂ ਬਾਹਰੋਂ ਵੀ ਵੀਰੇ ਤੁਸੀਂ ਜਾਨਵਰ ਖਰੀਦਣਾ, ਆਪਦੀ ਨਿਰਖ ਪਰਖ ਨਾਲ ਖਰੀਦੋ ਜੀ।
ਠੀਕ ਹੈ ਜੀ।
ਕਿਉਂ ਇਹ ਚੀਜ਼ ਨੂੰ ਕੱਲ੍ਹ ਨੂੰ ਆਨਲਾਈਨ ਚੀਜ਼ ਨੂੰ ਵੀਰੇ ਧੱਬਾ ਲੱਗੂਗਾ।
ਠੀਕ ਹੈ ਜੀ। ਠੀਕ
ਹਾਂ, ਇਹ ਚੀਜ਼ ਨੂੰ ਕਹੋ ਆਪਦਾ ਕਿਤੋਂ ਵੀ ਚੀਜ਼ ਲੈਣੀ ਆ, ਆਪਦਾ ਵੀਰੇ ਦੋ ਬੰਦੇ ਜਾਓ, ਪੂਰੀ ਨਿਰਖ ਪਰਖ ਨਾਲ ਦੇਖ ਕੇ ਤਸੱਲੀ ਨਾਲ ਖਰੀਦੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ।
ਹਾਂਜੀ ਵੀ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਛੀਨੀਵਾਲ ਠੀਕ ਹੈ ਜੀ, ਬਾਈ ਦਾ ਫਾਰਮ ਦੇਖ ਸਕਦੇ ਹੋ, ਮਗਰਲਾ ਵੀ ਤੁਹਾਨੂੰ ਦਿਖਾ ਦਈਏ ਤੇ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਸਾਰੀ। ਬਾਕੀ ਬਾਈ ਦਾ YouTube ਤੇ ਚੈਨਲ ਵੀ ਹੈਗਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।